ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਦੀ ਨਵੀਂ ਪਾਰਟੀ ਦੇ ਐਲਾਨ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਤੂਫਾਨ ਆਇਆ ਹੋਇਆ ਹੈ। ਇਸ ਨਵੀਂ ਪਾਰਟੀ ਦੀ ਰੂਪਰੇਖਾ ਅਤੇ ਟੀਚਾ ਜਾਣਨ ਦੇ ਲਈ ਪੰਜਾਬ ਦੀਆਂ ਸਾਰੀਆਂ ਹੀ ਪਾਰਟੀਆਂ ਉਤਾਵਲੀਆਂ ਹੋ ਰਹੀਆਂ ਨੇ। ਹਾਲਾਂਕਿ ਸਿਆਸੀ ਮਾਹਰਾਂ ਦਾ ਕਹਿਣਾ ਹੈ ਕਿ ਇਸ ਪਾਰਟੀ ਦੇ ਆਉਣ ਦੇ ਨਾਲ ਪੰਜਾਬ ਦੀ ਸਿਆਸਤ ਦੇ ਵਿੱਚ ਕੋਈ ਖਾਸਾ ਬਦਲਾਵ ਨਹੀਂ ਆਏਗਾ, ਪਰ ਆਪਣੇ ਨਵੇਂ ਸ਼ਰੀਕ ਦੀ ਪਾਰਟੀ ਨੂੰ ਲੈ ਕੇ ਸਾਰੀਆਂ ਹੀ ਪਾਰਟੀਆਂ ਉਤਾਵਲੀਆਂ ਹੋ ਗਈਆਂ ਨੇ ਤੇ ਪੱਬਾਂ ਭਾਰ ਹੋਈਆਂ ਨੇ। ਉਹ ਜਾਣਨਾ ਚਾਹੁੰਦੀਆਂ ਨੇ ਕਿ ਇਸ ਪਾਰਟੀ ਦੇ ਵਿੱਚ ਕੀ ਰੂਪਰੇਖਾ ਹੋਊਗੀ, ਇਸ ਪਾਰਟੀ ਦਾ ਕੀ ਟੀਚਾ ਹੋਊਗਾ ਤੇ ਕਿਹੜੀ ਜਥੇਬੰਦੀ ਇਸ ਪਾਰਟੀ ਦਾ ਸਾਥ ਦੇ ਰਹੀ ਹੈ।
ਸਿਆਸੀ ਧਿਰਾਂ ਆਪਣੇ ਨਵੇਂ ਸ਼ਰੀਕ ਦੇ ਆਉਣ ਦੇ ਨਾਲ ਨਫੇ ਨੁਕਸਾਨ ਦਾ ਲੇਖਾ ਜੋਖਾ ਕਰਨ ਦੇ ਵਿੱਚ ਜੁਟ ਗਈਆਂ ਨੇ। ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਤੇ ਫਰੀਦਕੋਟ ਤੋਂ ਲੋਕ ਸਭਾ ਮੈਂਬਰ ਸਰਬਜੀਤ ਸਿੰਘ ਖਾਲਸਾ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੋਂ ਲਟਕ ਰਹੇ ਪੰਜਾਬ ਦੇ ਮੁੱਦਿਆਂ ਤੇ ਮਸਲਿਆਂ ਦੇ ਹੱਲ ਦੇ ਲਈ mela maghi ਮੌਕੇ sri muktsar sahib ਵਿਖੇ ਨਵੀਂ ਸਿਆਸੀ ਪਾਰਟੀ ਦਾ ਆਗਾਜ਼ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਹੈ ਕਿ ਇਹ ਖੇਤਰੀ ਪਾਰਟੀ ਪੰਜਾਬ ਨੂੰ ਬਚਾਉਣ ਦੇ ਲਈ ਸਾਂਝੇ ਯਤਨ ਕਰੇਗੀ। ਖੇਤਰੀ ਪਾਰਟੀ ਦਾ ਐਲਾਨ ਭਲਕੇ ਚੌਦਾਂ ਜਨਵਰੀ ਨੂੰ mela maghi ਮੌਕੇ ਕੀਤਾ ਜਾਵੇਗਾ। ਇਸ ਦਿਨ ਹੀ ਵਿਦਵਾਨਾਂ ਦੀ ਕਮੇਟੀ ਬਣਾਈ ਜਾਵੇਗੀ। ਇਹ ਕਮੇਟੀ ਖੇਤਰੀ ਪਾਰਟੀ ਦਾ ਸੰਵਿਧਾਨ ਬਣਾਉਣ, ਮੈਂਬਰਸ਼ਿਪ ਦੇ ਨਾਲ-ਨਾਲ ਡੈਲੀਗੇਟ ਤਿਆਰ ਕਰੇਗੀ। ਇਸ ਮਗਰੋਂ ਅਹੁਦੇਦਾਰਾਂ ਦੀ ਚੋਣ ਕੀਤੀ ਜਾਵੇਗੀ। ਤਰਸੇਮ ਸਿੰਘ ਨੇ ਕਿਹਾ ਹੈ ਕਿ ਖੇਤਰੀ ਪਾਰਟੀ ਦਾ ਕੋਈ ਵੀ ਅਹੁਦੇਦਾਰ ਵਰਕਰਾਂ ਤੇ ਥੋਪਿਆ ਨਹੀਂ ਜਾਵੇਗਾ, ਸਗੋਂ ਪਾਰਟੀ ਦੀ ਮੈਂਬਰਸ਼ਿਪ ਲੈਣ ਵਾਲੇ ਵਰਕਰਾਂ ਦੀ ਰਾਏ ਦੇ ਨਾਲ ਹੀ ਡੈਲੀਗੇਟ ਉਸ ਦੀ ਚੋਣ ਕਰਨਗੇ। ਉਧਰ ਪਤਾ ਲੱਗਿਆ ਹੈ ਕਿ ਲੋਕ ਸਭਾ ਮੈਂਬਰ amritpal singh ਦੀ ਅਗਵਾਈ ਹੇਠ ਬਣ ਰਹੀ ਨਵੀਂ ਸਿਆਸੀ ਧਿਰ ਦੀ mela maghi ਵਿਖੇ ਹੋਣ ਵਾਲੀ ਪਹਿਲੀ ਸਿਆਸੀ ਕਾਨਫਰੰਸ ਤੇ ਪਾਰਟੀ ਦੇ ਐਲਾਨਨਾਮੇ ਤੇ ਅਕਾਲੀ ਦਲ, ਭਾਜਪਾ, ਕਾਂਗਰਸ ਤੇ ਆਪ ਦੀਆਂ ਨਜ਼ਰਾਂ ਨੇ। amritpal singh ਦੀ ਪਾਰਟੀ ਸਭ ਤੋਂ ਵੱਡਾ ਖਤਰਾ ਆਪਣੀ ਹੋਂਦ ਨੂੰ ਬਚਾਉਣ ਦੀ ਲੜਾਈ ਲੜ ਰਹੇ ਅਕਾਲੀ ਦਲ ਨੂੰ ਸਮਝਿਆ ਜਾ ਰਿਹਾ ਹੈ। ਇਸ ਲਈ ਅਕਾਲੀ ਦਲ ਨੇ ਐਨ ਆਖਰੀ ਸਮੇਂ ਸਿਆਸੀ ਕਾਨਫਰੰਸ ਕਰਨ ਦਾ ਐਲਾਨ ਕੀਤਾ ਹੈ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਵੀ ਪਲ-ਪਲ ਦੀ ਜਾਣਕਾਰੀ ਹਾਸਲ ਕਰ ਰਹੀ ਹੈ ਕਿ ਕਾਨਫਰੰਸ ਦੇ ਵਿੱਚ ਕੀ ਐਲਾਨ ਹੋ ਸਕਦਾ ਹੈ ਤੇ ਉਸ ਦੀ ਰੂਪਰੇਖਾ ਕੀ ਹੋਵੇਗੀ। ਹੁਣ ਤੱਕ ਕਿਹੜੀਆਂ ਪਾਰਟੀਆਂ ਦੇ ਆਗੂ ਨਵੀਂ ਸਿਆਸੀ ਧਿਰ ਦੇ ਸੰਪਰਕ ਦੇ ਵਿੱਚ ਹਨ ਜਾਂ ਨਵੀਂ ਪਾਰਟੀ 'ਚ ਸ਼ਾਮਲ ਹੋ ਸਕਦੇ ਨੇ, ਇਸ ਬਾਰੇ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ। ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਅੰਦਰ ਵੀ ਨਵੀਂ ਸਿਆਸੀ ਧਿਰ ਨੂੰ ਲੈ ਕੇ ਉਤਸੁਕਤਾ ਦਿਖਾਈ ਦੇ ਰਹੀ ਹੈ, ਪਰ ਕਾਂਗਰਸ ਤੇ ਬੀਜੇਪੀ ਸ਼ਾਂਤ ਨਜ਼ਰ ਆ ਰਹੇ ਨੇ।